ਅੱਜ ਮੌਜੂਦ ਹਾਂ ਜੀ ਅਸੀਂ ਪਿੰਡ ਲੋਹਾਰਾ ਦੇ ਵਿੱਚ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚਾ ਦੇ ਉਗਰਾਹਾਂ ਜਥੇਬੰਦੀ ਵੱਲੋਂ ਕਾਲ ਦਿੱਤੀ ਗਈ ਸੀ ਕਿ ਰੋਡ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਖੜ੍ਹ ਕੇ ਰੋਸ ਪ੍ਰਦਰਸ਼ਨ ਕਰਨਾ। ਉਹਦੇ ਸਬੰਧ ਦੇ ਵਿੱਚ ਪਿੰਡ ਲੋਹਾਰਾ ਦੇ ਨੌਜਵਾਨ ਕਿਸਾਨ ਵੀਰਾਂ ਰਲ ਕੇ ਲੰਗਰ ਪਾਣੀ, ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕੀਤਾ ਸੀਗਾ ਆਏ ਹੋਏ ਕਿਸਾਨਾਂ ਵਾਸਤੇ, ਦੂਰੋਂ ਨੇੜਿਓਂ ਆਏ ਕਿਸਾਨਾਂ ਵਾਸਤੇ। ਉਹਦੇ ਸੰਬੰਧ ਦੇ ਵਿੱਚ ਇੱਕ ਦੋ ਗੱਲਾਂ ਬਾਤਾਂ ਆਪਾਂ ਕਰਦੇ ਹਾਂ। ਸਾਡੇ ਵਿੱਚ ਪ੍ਰਧਾਨ ਜੀ ਮੌਜੂਦ ਆ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਅੱਗੇ ਆ ਜਾਓ ਜੀ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਜੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀਗੀ ਅਤੇ ਉਹਨਾਂ ਨੇ ਆਪਾਂ ਟਰੈਕਟਰ ਖੜ੍ਹਾ ਕੇ ਪਰੇ ਕੀਤਾ ਪ੍ਰਦ ਰੋਸ ਪ੍ਰਦਰਸ਼ਨ ਜੋ ਵੀ ਕੀਤਾ, ਅਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਲੰਗਰ ਪ੍ਰਸ਼ਾਦੇ ਪਾਣੀ ਦਾ, ਚਾਹ ਪਾਣੀ ਦਾ ਬੰਦੋਬਸਤ ਕੀਤਾ। ਅੱਗੇ ਵੀ ਆਪਣੇ ਪਿੰਡ ਵੱਲੋਂ, ਪਿੰਡ ਲੋਹਾਰਾ ਵੱਲੋਂ ਇਹ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਅਤੇ ਕਿਸਾਨ ਜਿਹੜੇ ਆਗੂ ਆ ਉਹ ਵੀ ਸਪੈਸ਼ਲ ਕਹਿ ਕੇ ਜਾਂਦੇ ਆ ਵੀ ਪ੍ਰੋਗਰਾਮ ਵਧੀਆ ਹੁੰਦਾ ਤੁਹਾਡਾ। ਅਤੇ ਦੋ ਸ਼ਬਦ ਅਸੀਂ ਕਹਾਂਗੇ ਜੀ, ਤੁਸੀਂ ਬੋਲੋ ਉਹਦੇ ਬਾਰੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ Malwa Vision YouTube channel ਦਾ। ਉਸ ਤੋਂ ਬਾਅਦ ਦੇ ਵਿੱਚ ਸਾਡੀ ਸਮੂਹ ਸੰਗਤ ਪਿੰਡ ਲੋਹਾਰਾ ਦੀ ਸੰਗਤ ਵੱਲੋਂ ਜੋ ਐਡਾ ਵੱਡਾ ਉਪਰਾਲਾ ਕੀਤਾ ਗਿਆ, ਮੈਂ ਸਾਰੇ ਨਗਰ ਦਾ, ਨੌਜਵਾਨਾਂ ਦਾ, ਖਾਸ ਕਰਕੇ ਬੀਬੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਘਰੋਂ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਸਾਡੇ ਇਸ ਕਿਸਾਨ ਮੋਰਚੇ ਨੂੰ ਉਤਸ਼ਾਹਿਤ ਕਰਨ ਦੇ ਲਈ ਆਪਣੇ ਵੱਲੋਂ ਬਹੁਤ ਵੱਡਾ ਯੋਗਦਾਨ ਪਾਇਆ। ਔਰ ਦੂਸਰੇ ਨੰਬਰ 'ਤੇ ਰਹੀ ਗੱਲ ਜਿਹੜੀ ਕਿਸਾਨਾਂ ਦਾ ਜੋ ਹੁਣ ਮੋਰਚਾ ਚੱਲ ਰਿਹਾ ਹੈ, ਉਹਦੇ ਬਾਰੇ ਮੈਂ ਆਪ ਜੀ ਨਾਲ ਵਿਚਾਰ ਕਰਾਂਗਾ ਕਿ ਆਪਾਂ ਨੂੰ ਪਹਿਲਾਂ ਵੀ ਪਤਾ ਕਿ ਪਿਛਲੇ ਤਿੰਨ ਸਾਲ ਹੋ ਗਏ ਨੇ ਜਦੋਂ ਉਦੋਂ ਵੀ ਮੋਦੀ ਨੇ ਜਿਹੜੇ ਤਿੰਨ ਵੱਲ ਬਿੱਲ ਲਾਗੂ ਕੀਤੇ ਸੀ, ਉਹਨੂੰ ਫਿਰ ਠੰਡੇ ਬਸਤੇ 'ਚ ਪਾਤਾ। ਇਸ ਵਾਸਤੇ ਸਾਨੂੰ ਸ ਤਾਂ ਜਾ ਕੇ ਦੁਬਾਰੇ ਹੁਣ ਕਿਸਾਨਾਂ ਨੂੰ ਫਿਰ ਇਹ ਮੁੱਦਾ ਫਿਰ ਚੁੱਕਣਾ ਪਿਆ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਾਂਗਾ, ਕਿਸਾਨ ਹੋਣ, ਮਜ਼ਦੂਰ ਹੋਣ, ਦੁਕਾਨਦਾਰ ਹੋਣ, ਜੋ ਵੀ ਵਰਗ ਇਸ ਕਿਸਾਨੀ ਮੁੱਦੇ ਦੇ ਨਾਲ ਸੰਬੰਧਿਤ ਹਨ, ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਤਾਂ ਕਿ ਜਿਹੜਾ ਇਹ ਡਬਲਯੂ ਟੀ ਓ ਦਾ ਜਿਹੜਾ ਇਹ ਹੁਣ ਲੈ ਕੇ ਆਏ ਨੇ ਪ੍ਰੋਗਰਾਮ, ਇਹ ਬਹੁਤ ਹੀ ਖਤਰਨਾਕ ਹੈ, ਸਾਡੇ ਵਾਸਤੇ ਬੜਾ ਹੀ ਖਤਰਾ ਬਣਿਆ ਹੋਇਆ ਹੈ। ਇਸ ਕਰਕੇ ਸਾਨੂੰ ਜ਼ਰੂਰੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਇਹ ਆਪਾਂ ਜੇ ਜਿੰਨਾ ਚਿਰ ਸਾਰੇ ਸਹਿਯੋਗ ਨਹੀਂ ਦਿੰਦੇ, ਉਨਾ ਚਿਰ ਇਸ ਮਿਸ਼ਨ ਦੇ ਵਿੱਚ ਆਪਾਂ ਕਾਮਯਾਬ ਨਹੀਂ ਹੋਵਾਂਗੇ। ਸਾਰੇ ਕੋਈ ਮੂਹਰਲੇ ਫਰੰਟ ਲਾਈਨ ਦੇ ਵਿੱਚ ਲੜ ਰਿਹਾ, ਕੋਈ ਸੈਕਿੰਡ ਲਾਈਨ ਦੇ ਵਿੱਚ, ਕੋਈ ਥਰਡ ਲਾਈਨ ਦੇ ਵਿੱਚ। ਫਰੰਟ ਲਾਈਨ ਦੇ ਵਿੱਚ ਜਿਹੜੇ ਸਾਡੇ ਕਿਸਾਨ ਆਗੂ ਨੇ ਜਿਹੜੇ ਬੈਠੇ ਹੋਏ ਨੇ, ਆਪਾਂ ਦੇਖ ਰਹੇ ਹਾਂ ਸਿੰਘੂ ਬਾਰਡਰ ਦੇ ਉੱਪਰ ਅਤੇ ਉਸ ਤੋਂ ਬਾਅਦ ਦੇ ਵਿੱਚ ਖਨੌਰੀ ਬਾਰਡਰ ਦੇ ਉੱਪਰ ਬੈਠੇ ਹੋਏ ਨੇ। ਮੈਂ ਕੱਲ੍ਹ ਖਨੌਰੀ ਬਾਰਡਰ 'ਤੇ ਵੀ ਦੇਖ ਕੇ ਆਇਆ, ਉੱਥੇ ਤਕਰੀਬਨ ਚਾਰ ਕਿਲੋਮੀਟਰ ਦੇ ਵਿੱਚ ਸਾਡੀਆਂ ਟਰਾਲੀਆਂ ਸਾਰੀਆਂ ਲੱਗੀਆਂ ਹੋਈਆਂ ਨੇ। ਅਤੇ ਦੂਸਰੀ ਲਾਈਨ ਦੇ ਵਿੱਚ ਹਨ ਜਿਹੜੇ ਕਿਸਾਨ ਪਿੱਛੇ ਟਰਾਲੀਆਂ ਦੇ ਵਿੱਚ ਬੈਠ ਕੇ ਉਸ ਮੋਰਚੇ ਨੂੰ ਉਤਸ਼ਾਹਿਤ ਕਰ ਰਹੇ ਨੇ, ਅਤੇ ਤੀਸਰੇ ਜਿਹੜੇ ਅਸੀਂ ਪਿੱਛੋਂ ਇੱਥੋਂ ਸਪੋਰਟ ਕਰ ਰਹੇ ਹਾਂ ਸਾਰੇ। ਮੈਂ ਇਹੀ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਆਗੂਆਂ ਦੀ ਜੋ ਵੀ ਕਾਲ ਆਉਂਦੀ ਹੈ, ਉਸ ਕਾਲ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ ਤਾਂ ਕਿ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ।
ਇਹ ਸਨ ਜੀ ਪਿੰਡ ਲੁਹਾਰਾ ਤੋਂ ਜਗਤਾਰ ਸਿੰਘ ਪ੍ਰਧਾਨ ਤੇ ਸਾਡੇ ਨਾਲ ਇੱਕ ਨੌਜਵਾਨ ਕਿਸਾਨ ਵੀਰ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਅੱਜ ਦੇ ਵਿਸ਼ੇ ਬਾਰੇ, ਦੋ ਸ਼ਬਦ ਇਹ ਵੀ ਜ਼ਰੂਰ ਬੋਲਣਗੇ। ਦਲਵੀਰ ਸਿੰਘ ਜੀ ਬੋਲੋ। ਡੀਪੀ ਮਾਸਟਰ ਆ ਜੀ ਸਾਡੇ ਨਾਲ, ਦਲਵੀਰ ਸਿੰਘ ਨੇ ਮਨਾ ਕਰਤਾ ਤੇ ਡੀਪੀ ਸ਼ਬਦ ਮਾਸਟਰ ਜੀ ਦੋ ਸ਼ਬਦ ਜ਼ਰੂਰ ਬੋਲਣਗੇ।
ਬਹੁਤ ਮਿਹਰਬਾਨੀ ਜੀ ਵਿਜ਼ਨ ਟੈਲੀਵਿਜ਼ਨ, ਜੋ ਕਿ ਅੱਜ ਦੇ ਇਸ ਪ੍ਰੋਗਰਾਮ ਨੂੰ ਆਪ ਸਭ ਦੇ ਨਾਲ ਸਾਂਝਾ ਕਰ ਰਹੇ ਨੇ, ਧੰਨਵਾਦ ਹੈ। ਅੱਜ ਜਦ ਜਿਵੇਂ ਕਿ ਅਸੀਂ ਜਾਣਦੇ ਹਾਂ, ਸੰਯੁਕਤ ਕਿਸਾਨ ਮੋਰਚੇ ਦੀ ਕਾਲ 'ਤੇ ਅੱਜ ਰੋਡ ਦੇ ਉੱਪਰ ਟਰੈਕਟਰ ਖੜ੍ਹੇ ਕਰਕੇ ਜੋ ਕਿ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕੀਤਾ ਜਾਣਾ ਸੀ, ਉਹਦੇ ਵਿੱਚ ਪਿੰਡ ਲੁਹਾਰਾ ਦੇ ਕਿਸਾਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਸਾਰਿਆਂ ਦਾ ਬਹੁਤ ਧੰਨਵਾਦ ਹੈ। ਕਿਸਾਨ ਵੀਰਾਂ ਨੇ ਚਾਹ ਪਾਣੀ ਦਾ ਲੰਗਰ ਵੀ ਲਗਾਇਆ, ਉਹਦੇ ਲਈ ਵੀ ਸਾਰੇ ਪਿੰਡ ਦੇ ਨੌਜਵਾਨ ਵੀਰਾਂ ਦਾ, ਸਾਰੇ ਪਿੰਡ ਦੇ ਮੋਹਤਬਰ ਸੱਜਣਾਂ ਦਾ, ਕਿਸਾਨਾਂ ਦਾ ਧੰਨਵਾਦ ਹੈ। ਔਰ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਇੱਕ ਬਹੁਤ ਜਿਹਨੂੰ ਅਸੀਂ ਇੱਕ ਵੱਡਾ ਸੰਘਰਸ਼ ਕਹਿ ਸਕਦੇ ਹਾਂ, ਸਰਕਾਰ ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਇਸ ਟਾਈਮ ਮੋਦੀ ਸਰਕਾਰ ਹੈ ਜਿਹੜੀ, ਉਹ ਹੰਕਾਰ ਚੁੱਕੀ, ਆਪਾਂ ਇਹੀ ਕਹਿ ਸਕਦੇ ਹਾਂ। ਉਹਨਾਂ ਦਾ ਜਿਹੜਾ ਹੰਕਾਰ ਹੈ ਉਹ ਸੱਤਵੇਂ ਅਸਮਾਨ 'ਤੇ ਹੈ। ਪਿਛਲੀ ਵਾਰ ਵੀ ਪੰਜਾਬ ਦੇ ਕਿਸਾਨਾਂ ਨੇ ਇਕੱਠੇ ਹੋ ਕੇ, ਜਿਹੜੇ ਕਿ ਹਿੱਕ ਥਾਪੜਦੇ ਸੀਗੇ ਮੋਦੀ ਹੁਣੀ ਕਿ ਸਾਡੇ ਲਾਗੂ ਕੀਤੇ ਕਾਨੂੰਨਾਂ ਨੂੰ ਜਾਂ ਸਾਡੇ ਕੀਤੇ ਹੁਕਮ ਨੂੰ ਕੋਈ ਪੂਰੇ ਭਾਰਤ ਦੇ ਵਿੱਚ ਟਾਲ ਨਹੀਂ ਸਕਦਾ, ਤਾਂ ਪੰਜਾਬੀਆਂ ਨੂੰ ਉਹ ਮਾਣ ਪ੍ਰਾਪਤ ਹੋਇਆ। ਆਪਾਂ ਇਹ ਕਹਿ ਸਕਦੇ ਹਾਂ ਕਿ ਭਾਰਤ ਦੇ ਕਿਸਾਨਾਂ ਨੂੰ ਮਾਣ ਪ੍ਰਾਪਤ ਹੋਇਆ ਕਿ ਉਹਨਾਂ ਨੇ ਉਹ ਕਾਨੂੰਨ ਕੈਂਸਲ ਕਰਾਉਣ ਦੇ ਵਿੱਚ ਜਿਹੜਾ ਹੈਗਾ ਮੋਦੀ ਨੂੰ ਨੱਥ ਪਾਈ। ਤਾਂ ਹੁਣ ਵੀ ਇਹ ਸੰਘਰਸ਼ ਦੁਬਾਰਾ ਸ਼ੁਰੂ ਹੋਇਆ। ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਬਹੁਤ ਜ਼ਰੂਰਤ ਹੈ। ਜਿਵੇਂ ਕਿ ਪ੍ਰਧਾਨ ਸਾਹਿਬ ਨੇ ਕਿਹਾ ਕਿ ਕੁਛ ਆਪਾਂ ਇੱਥੇ ਬੈਠ ਕੇ ਸਹਿਯੋਗ ਕਰ ਰਹੇ ਹਾਂ, ਕਿਸਾਨ ਜੋ ਆਗੂ ਨੇ ਯੂਨੀਅਨਾਂ ਦੇ ਉਹ ਵੱਡੇ ਪੱਧਰ 'ਤੇ ਲੜ ਰਹੇ ਨੇ, ਅੱਗੇ ਹੋ ਕੇ ਲੜ ਰਹੇ, ਆਪਾਂ ਉਹਨਾਂ ਨੂੰ ਇੱਥੇ ਬੈਠੇ ਸਪੋਰਟ ਕਰ ਰਹੇ ਹਾਂ। ਤਾਂ ਇਹ ਸੰਘਰਸ਼ ਬੜਾ ਜ਼ਰੂਰੀ ਹੈ, ਕਿਉਂਕਿ ਜੇ ਇਹ ਸੰਘਰਸ਼ ਨਾ ਕੀਤਾ ਗਿਆ ਤਾਂ ਆਉਣ ਵਾਲੇ ਹਾਲਾਤ ਨੇ ਜਿਹੜੇ ਉਹ ਵਾਕਈ ਪੰਜਾਬ ਦੇ ਲਈ ਬਹੁਤ ਖਤਰਨਾਕ ਹੋਣਗੇ। ਤਾਂ ਸਾਨੂੰ ਬੜਾ ਜ਼ਰੂਰੀ ਹੈ ਕਿ ਇਹ ਸੰਘਰਸ਼ ਅਸੀਂ ਜਿੱਤ ਗਏ, ਔਰ ਇਹ ਤਾਂ ਹੀ ਜਿੱਤਿਆ ਜਾਣਾ ਜੇ ਆਪਾਂ ਸਾਰੇ ਇਕੱਠੇ ਹੋ ਕੇ ਲੜਾਂਗੇ। ਇਸੇ ਤਰ੍ਹਾਂ ਦੀ ਜਦੋਂ ਵੀ ਕਿਸਾਨ ਯੂਨੀਅਨਾਂ ਦੀ ਕਾਲ ਆਉਂਦੀ ਆ, ਆਪਾਂ ਇਕੱਠੇ ਹੋ ਕੇ ਉਹਦੇ ਵਿੱਚ ਯੋਗਦਾਨ ਪਾਈਏ। ਤਾਂ ਮੈਂ ਫੇਰ ਇੱਕ ਵਾਰ ਸਾਰੇ ਹੀ ਪਿੰਡ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ 'ਤੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ, ਟਰੈਕਟਰ ਰੋਡ ਦੇ ਉੱਪਰ ਲਗਾ ਕੇ ਪ੍ਰਦਰਸ਼ਨ ਕੀਤਾ, ਚਾਹ ਪਾਣੀ ਦਾ ਜੋ ਵੀ ਲੰਗਰ ਲਗਾਇਆ, ਉਹਦੇ ਲਈ ਧੰਨਵਾਦ ਹੈ ਸਾਰੇ ਪਿੰਡ ਦਾ। ਔਰ ਅੱਗੇ ਤੋਂ ਵੀ ਜਿਸ ਤਰ੍ਹਾਂ ਵੀ ਕੋਈ ਕਿਸਾਨ ਯੂਨੀਅਨਾਂ ਦੀ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਏਗੀ ਤੇ ਸਾਨੂੰ ਵਿਸ਼ਵਾਸ ਹੈ ਕਿ ਸਾਰਾ ਪਿੰਡ ਇਕੱਠਾ ਹੋ ਕੇ ਪਹਿਲਾਂ ਦੀ ਤਰ੍ਹਾਂ ਲੜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡੀਪੀ ਸਾਹਿਬ। ਇਹ ਜੀ ਸਾਡੇ ਡੀਪੀ ਸਾਹਿਬ, ਇਹ ਡੀਪੀ ਸਾਹਿਬ ਸਾਡੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਨੇ ਵਾਈਟ ਦਿੱਤੀ ਆ ਸਾਨੂੰ। ਇਹ ਵੀ ਨੌਜਵਾਨ ਸਾਡੇ ਟੀਚਿੰਗ ਕਰਦੇ ਆ, ਨਾਲ ਆਪਣੇ ਬ੍ਰਦਰ ਦੀ ਸਹਾਇਤਾ ਦੇ ਨਾਲ ਕਿਸਾਨ ਮਜ਼ਦੂਰਾਂ ਦੀ ਮਜ਼ਦੂਰਾਂ ਦੀ ਸਹਾਇਤਾ ਦੇ ਨਾਲ ਖੇਤੀ ਵੀ ਵਧੀਆ ਕਰਦੇ ਆ ਅਤੇ ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ। ਸਾਡੇ ਨਾਲ ਇੱਕ ਬਲਜੀਤ ਸਿੰਘ ਬਿੱਲਾ ਜੀ, ਇਹ ਵਾਈਟ ਦੇਣਗੇ ਜੀ ਸਾਨੂੰ। ਅੱਜ ਦਾ ਜੋ ਆਪਣੇ ਇੱਥੇ ਪ੍ਰਸ਼ਾਦੇ ਪਾਣੀ ਦਾ ਲੰਗਰ ਦਾ ਬੰਦੋਬਸਤ ਸੀਗਾ, ਉਹਨਾਂ ਦੇ ਵਿੱਚ ਇਹਨਾਂ ਦਾ ਵੀ ਬਹੁਤ ਵਧੀਆ ਯੋਗਦਾਨ ਹੈ ਨੌਜਵਾਨ ਵੀਰਾਂ ਦਾ। ਸਾਰੇ ਸਾਡੇ ਜਿੰਨੇ ਪਿੰਡ ਦੇ ਲੋਕ ਤੁਸੀਂ ਦੇਖ ਰਹੇ ਹੋ, ਸਾਰਿਆਂ ਦਾ ਬਹੁਤ ਸਹਿਯੋਗ ਆ। ਜਿਹੜਾ ਅੱਜ ਦਾ ਪ੍ਰਸ਼ਾਦੇ ਪਾਣੀ ਦਾ ਬੰਦੋਬਸਤ ਸੀਗਾ, ਇਹਦੇ ਵਾਸਤੇ ਪਿੰਡ ਵਾਸੀਆਂ ਨੂੰ ਅਤੇ ਹੋਰ ਪਿੰਡਾਂ ਦੇ ਨੌਜਵਾਨ ਵੀਰਾਂ ਨੂੰ ਮੈਸੇਜ ਦੇਣਗੇ ਵੀ ਇਸ ਤਰ੍ਹਾਂ ਦੇ ਕਰਕੇ ਆਪਾਂ ਨੂੰ ਕਿਸਾਨ ਵੀਰਾਂ ਦੇ ਨਾਲ ਖੜ੍ਹਨਾ ਚਾਹੀਦਾ। ਕਰਦੇ ਹਾਂ ਦੋ ਗੱਲਾਂ ਬਲਜੀਤ ਸਿੰਘ ਬਿੱਲਾ ਜੀ ਨਾਲ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਸੀਂ ਧੰਨਵਾਦ ਕਰਦੇ ਹਾਂ ਲੁਹਾਰਾ ਨਗਰ ਦਾ, ਕੁੱਸੇ ਦਾ, ਤਖਤੂਪੁਰਾ, ਬਿਲਾਸਪੁਰ ਅਤੇ ਮੀਨੀਆਂ ਸਾਹਿਬ ਤੋਂ ਵੀ ਆਏ ਵੇ ਸੀਗੇ ਆਪਣੇ ਸੇਵਾਦਾਰ। ਪਰ ਕੁਛ ਥੋੜ੍ਹੀਆਂ ਜਿਹੀਆਂ ਕਮੀਆਂ ਰਹਿ ਗਈਆਂ ਪਿੰਡਾਂ ਦੇ ਵਿੱਚ, ਕੰਮ ਇੱਥੇ ਚੱਲਦਾ ਕਰਕੇ ਆਲੂ ਕਰਕੇ ਸਾਡੇ ਪਿੰਡ 'ਚ ਟਰੈਕਟਰ ਘੱਟ ਹੋਏ ਆ ਅਤੇ ਅੱਗੇ ਤੋਂ ਖਿਆਲ ਰੱਖਾਂਗੇ। ਅਤੇ ਬਹੁਤ ਬਹੁਤ ਮਿਹਰਬਾਨੀ ਸਾਰੇ ਨਗਰ ਨਿਵਾਸੀਆਂ ਦੀ ਅਤੇ ਸਾਰੇ ਐਨ ਆਰ ਆਈ ਵੀਰਾਂ ਦੇ, ਜਿਹੜੇ ਇੱਥੇ ਮੌਕੇ 'ਤੇ ਨਹੀਂ ਵੀ ਹੈਗੇ ਤਾਂ ਉਹ ਇੱਥੇ ਬੈਠ ਕੇ ਗਰੁੱਪਾਂ ਰਾਹੀਂ ਇਹ ਆਪਣੇ Malwa Vision ਰਾਹੀਂ ਸਾਰਾ ਕੁਛ ਆਪਣਾ ਕਲੀਅਰ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।
ਧੰਨਵਾਦ ਜੀ ਬਲਜੀਤ ਸਿੰਘ ਜੀ।